ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਹਾਂ।
ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਕੋਲ ਆਇਆ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਭਿੱਖੀਵਿੰਡ ਤੋਂ ਕੋਈ 10-12 ਕਿਲੋਮੀਟਰ ਦੀ ਦੂਰੀ ਹੈ ਸਾਰੀ। ਅੱਜ ਇਸ ਫਾਰਮ ਦੀ ਗੱਲ ਕਰੀਏ ਦੋਸਤੋ, ਇਸ ਫਾਰਮ ਤੋਂ ਅੱਜ ਆਪਾਂ ਟੋਟਲ ਤੁਹਾਨੂੰ ਵੈਸੇ 6 ਨਗ ਦਿਖਾਉਣੇ ਆ। 4 ਵਹਿੜਾਂ, 2 ਸੂਈਆਂ, 2 ਗੱਭਣ ਤੇ ਨਾਲ ਦੀ ਨਾਲ ਦੋਸਤੋ 2 ਮੱਝਾਂ ਦਿਖਾ ਦਾਂਗੇ। ਇੱਕ ਮੱਝ ਵੀ ਸੂਈ ਹੈ ਤੇ ਇੱਕ ਮੱਝ ਗੱਭਣ ਆ। ਸੋ 6 ਨਗਾਂ ਦੀ ਡਿਟੇਲ ਵੀਰ ਸੰਦੀਪ ਤੋਂ ਲੈ ਲਾਂਗੇ ਆਪਾਂ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਆਪਾਂ ਵੀਰ ਸੰਦੀਪ ਤੋਂ ਲੈ ਕੇ ਦਵਾਂਗੇ ਤੁਹਾਨੂੰ, ਠੀਕ ਹੈ ਜੀ। ਸੋ ਕਿੰਨਵੇਂ ਕਿੰਨਵੇਂ ਸੂਏ ਆ ਤੇ ਕੀ ਇਹਨਾਂ ਥੱਲੇ ਮਿਲਕ ਆ ਤੇ ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਤੇ ਖਾਸ ਵਿਜ਼ਿਟ ਜਿਹੜੀ ਦੋਸਤੋ ਪਿੰਡ ਸੁਰਸਿੰਘ ਕਰਨੀ ਆ, ਠੀਕ ਆ ਜੀ। ਤੇ ਸੁਰਸਿੰਘ ਪਿੰਡ ਤੋਂ ਜਿਹੜੀ ਸੜਕ ਦੋਸਤੋ ਪਿੰਡ ਭੁੱਚਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਣਾ ਦਾ ਘਰ। ਤੇ ਅੱਜ ਵੀ ਦੋਸਤੋ ਜੇਕਰ ਆਪਾਂ ਨਗਾਂ ਦੀ ਗੱਲ ਕਰੀਏ ਤੇ ਥਾਰ ਪਾਰਕਰ, ਕਿਧਰੇ ਸਾਹੀਵਾਲ ਤੇ ਕਿਧਰੇ HF ਦੇ ਵਿੱਚ ਕ੍ਰਾਸ, ਹਰੇਕ ਨਗ, ਹਰੇਕ ਬਰੀਡ ਦਾ ਜਿਹੜਾ ਦੋਸਤੋ ਐਨੀਮਲ ਤੁਹਾਨੂੰ ਅੱਜ ਮਿਲ ਜਾਊਗਾ। ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਨੇ ਅੱਜ ਇਹਨਾਂ ਨਗਾਂ ਦੀ। ਸੰਦੀਪ, ਕੀ ਹਾਲ ਨੇ ਵੀਰ?
ਬਹੁਤ ਵਧੀਆ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਕਹਿ
ਰਾਜ ਸੰਧੂ ਚੈਨਲ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ ਜੀ। ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਹਾਂ ਬਿਲਕੁਲ ਜੀ ਬਿਲਕੁਲ, ਐਡਾ ਐਡਾ ਸੁਥਰਾ ਮਾਲ ਲੈ ਕੇ ਆਉਣਾ ਵੀਰ, ਸ਼ੇਅਰ ਆਪਣੇ ਭੈਣ ਭਰਾ ਦਾ ਕਰਨਗੇ।
ਹਾਂਜੀ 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 ਸੰਧੂ ਸਾਹਿਬ ਜੀ।
ਹੈ ਲੈ ਵੀ ਸੰਦੀਪ, ਅੱਜ ਵੀ ਤਕਰੀਬਨ ਚਟਾਨਾਂ ਵਰਗੀਆਂ ਤੇ ਬਿਲਕੁਲ ਪਹਾੜਾਂ ਵਰਗੀਆਂ ਵਹਿੜਾਂ ਲਿਆਂਦੀਆਂ।
ਬਹੁਤ ਸੁਥਰੀਆਂ ਲਿਆਂਦੀਆਂ ਸੰਧੂ ਸਾਹਿਬ, ਬਹੁਤ ਕੋਕੇ ਪੀਸ ਹੀ ਹੈਗੇ, ਚੁਣਵੇਂ ਨਾਲ ਹੀ ਕੱਢ ਕੱਢ ਲਿਆਂਦੇ ਸੰਧੂ ਸਾਹਿਬ।
ਹਾਂ ਬਹੁਤ ਖੂਬਸੂਰਤ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਮੈਂ ਕਿੱਧਰ ਥਾਰ ਪਾਰਕਰ ਤੇ ਕਿੱਧਰ ਸਾਹੀਵਾਲ ਹੈ, ਹੈਵੀ ਬਾਡੀ ਵੇਟੋ, ਵਜਨ ਵੱਟੇ ਬੜੇ ਵਹਿੜਾਂ ਨੂੰ।
ਹਾਂਜੀ ਹਾਂਜੀ ਹਾਂਜੀ। ਵੱਡੀਆਂ ਵਹਿੜਾਂ ਸੰਧੂ ਸਾਹਿਬ 25-25 ਕਿਲੋ ਵਾਲੀਆਂ ਸਾਰੀਆਂ ਵੱਡੀਆਂ ਬੱਚੀਆਂ।
ਬਿਲਕੁਲ ਬਿਲਕੁਲ। ਲਓ ਦੋਸਤੋ, ਜ਼ਿਆਦਾ ਸਮਾਂ ਆਪਾਂ ਲੈਂਦੇ ਨਾ ਹੋਏ, ਠੀਕ ਹੈ ਜੀ, ਸ਼ਾਰਟ ਦੇ ਵਿੱਚ ਹੀ ਗੱਲਬਾਤ ਕਰਾਂਗੇ। ਤੇ ਬਾਕੀ ਮੇਰਾ ਵੀਰ ਜਿਹਨੂੰ ਵੀ ਜਿਹੜੀ ਵਹਿੜ ਪਸੰਦ ਆਊਗੀ, ਇੱਥੇ ਆਣ ਕੇ ਸੌਦਾ ਕਰੋ, ਇੱਥੇ ਤਸੱਲੀ ਕਰੋ, 2 ਟਾਈਮ ਭਰਾਓ, 3 ਟਾਈਮ ਚੋਵੋ। ਸੰਦੀਪ, ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰ ਲਈਏ ਤੇ ਵੀਰੇ ਕਰ ਦਈਏ ਇਹਦੀ ਡਿਟੇਲ ਸਾਂਝੀ।
ਹਾਂਜੀ ਸੰਧੂ ਸਾਹਿਬ ਜੀ। ਸੰਧੂ ਸਾਹਿਬ ਦੂਜਾ ਸੂਆ ਸੂਣੀ ਆ ਜੀ ਇਹ, ਅਜੇ ਮੇਰੇ ਹਿਸਾਬ ਨਾਲ ਕੋਈ 4-5 ਦਿਨ ਲੈ ਹੀ ਜਾਣੇ ਆ ਵੈੜ ਨੇ।
ਠੀਕ ਹੈ ਜੀ। ਅੱਛਾ ਜੀ,
ਹਾਂਜੀ ਬਿਲਕੁਲ, ਬਾਕੀ ਤਿਆਰੀ ਜੀ ਆ। ਪਹਿਲੇ ਸੂਏ ਦਾ ਚੰਗਾ ਮਿਲਕ ਰਿਕਾਰਡ ਦੱਸਿਆ ਜਿਹੜੇ ਫਾਰਮ ਤੋਂ ਵੀ ਆਪਾਂ ਲਈ ਆ, 20 ਪਲੱਸ ਹੀ ਚੱਲੀ ਹੈ ਜੀ।
ਠੀਕ ਆ ਠੀਕ ਆ।
ਹਾਂਜੀ,
ਲਓ ਦੋਸਤੋ, ਇਹ ਬੈੜ ਵੇਖੋ ਤੁਸੀਂ, ਹਾਈਟ ਕੱਦ ਕਰੋ ਚੈੱਕ, ਨਸਲ ਬਰੀਡ ਦੇਖੋ, ਠੀਕ ਹੈ ਜੀ। ਤੇ ਜੰਮੀ ਪਲੀ ਪੂਰੀ ਆ, ਵਜਨ ਵਜੂਦ ਕਰਮ ਵਾਲੀ ਨੂੰ ਐਂਡ ਹੀ ਲੱਗਾ, ਠੀਕ ਆ, ਫੁੱਲ ਭਾਰੀ ਆ।
ਜੰਮੀ ਭਲੀ ਬਹੁਤ ਜ਼ਿਆਦੀ, ਬਾਕੀ ਵੇਖੋ
ਸੂਆ ਦੂਜਾ ਹੀ ਨਾ, ਦੂਜਾ ਸੂਆ।
ਦੂਜਾ ਸੰਧੂ ਸਾਹਿਬ, ਦੂਜਾ ਪਿਓਰ ਦੂਜਾ।
ਨਾਲ ਦੀ ਨਾਲ ਹੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ ਤੇ ਕਰਿਓ ਚੈੱਕ ਮਾੜੀ ਜੀ, ਠੀਕ ਆ ਜੀ, ਕੁਆਲਿਟੀ ਆਹ ਦੇਖੋ, ਵਿਰਲ ਬੰਦਾ ਵੇਖੋ ਆਪਸੀ ਥਣਾਂ ਦੀਆਂ ਬਹੁਤ ਵਧੀਆ, ਮੁੱਠੀ ਮੁੱਠੀ ਥਣ ਆ। ਸੋ ਚੌਰਸ ਲੇਵਾ ਮੁੱਢ ਤੋਂ, ਓਨਾ ਹੀ ਗਾਂਹ ਓਨਾ ਹੀ ਪਛਾਣ, ਠੀਕ ਆ ਜੀ।
ਸੰਧੂ ਸਾਹਿਬ ਅਜੇ ਜੇ 4 ਦਿਨ ਲੱਗੀ ਤਾਂ ਵੈੜ ਥੱਬੇ ਵਲਦੇ ਨੇ ਥੱਲਿਓਂ।
ਵੀ ਕਰੂ ਕਮਾਲਾਂ ਹੀ ਹੈ।
ਹਾਂਜੀ, ਬਹੁਤ ਜ਼ਿਆਦਾ ਸਾਫ ਸੁਥਰੀ ਆ।
ਆਹ ਦੇਖੋ, ਬਹੁਤ ਵਧੀਆ ਜੀ। ਸੋ ਰੰਗ ਵੀ ਜਿਹੜਾ ਦੋਸਤੋ ਕਰੀਮੀ ਜਿਹਾ ਰੰਗ ਆ, ਠੀਕ ਆ ਜੀ। ਆ ਵੇਖ ਸਕਦੇ ਹੋ ਤੁਸੀਂ, ਗੋਰਾ ਤੇ ਬਿਲਕੁਲ ਕਰੀਮੀ ਰੰਗ ਦੇ ਵਿੱਚ ਆ। ਸੋ ਅਡਰ ਕੁਆਲਿਟੀ ਬਹੁਤ ਖੂਬਸੂਰਤ, ਚੌੜਾ ਪਿੱਠ ਪੁੜਾ ਤੇ ਬਿਲਕੁਲ ਇੱਕ ਮੱਝਾਂ ਵਾਂਗੂ ਕਰਮ ਵਾਲੀ ਜੰਮੀ ਪਲੀ ਆ, ਠੀਕ ਆ ਜੀ। ਬਹੁਤ ਖੂਬਸੂਰਤ, ਚੰਗਾ ਦੁੱਧ ਚਵਾਉਣ ਦੀ ਸੰਭਾਵਨਾ। ਸੋ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ ਇਸ ਵੈੜ ਤੋਂ, ਕਿਉਂਕਿ ਜਿਹੋ ਜਿਹਾ ਥਣ ਭਾਂਡਾ, ਸੋਹਣੀ ਉਮੀਦ ਕਰ ਸਕਦੇ ਹਾਂ, ਠੀਕ ਆ ਜੀ। ਪੂਰੀ ਰਾਜੀ ਆ ਤੇ ਪੂਰੀ ਜਾਨ ਜ਼ੋਰ ਦੇ ਵਿੱਚ।
ਤੋਰ ਦਈਏ ਮਾੜੀ ਜਿਹੀ ਲੰਮੀ ਸੰਧੂ ਸਾਹਿਬ।
ਹਾਂਜੀ, ਘੁਮਾ ਲਿਓ ਅੱਗੋਂ। ਅੱਛਾ ਵੀਰੇ ਸੰਦੀਪ, ਬਾਕੀ ਟਿੱਪਣ ਤੁੱਪਣ ਆਈ ਵਧੀਆ?
ਇੱਕ ਨੰਬਰ ਸੰਧੂ ਸਾਹਿਬ, ਐਨ ਬਿਲਕੁਲ ਰੂੰ ਵਰਗੀ ਪੋਲੀ ਆ, ਉਂਗਲ ਉਂਗਲ ਜਿਹੜੀ ਮੋਟੀ ਧਾਰ ਆ।
ਹਾਂ, ਠੀਕ ਆ,
ਬਾਕੀ ਸਪੇਸ ਵੰਡ ਵੇਖੋ, ਚੌਵਾਂ ਥਣਾਂ ਦੀ ਕੱਲੀ ਕੱਲੀ ਲੱਗੀ ਆ। ਜੰਮੀ ਪਲੀ ਵੀ ਬਹੁਤ ਜ਼ਿਆਦਾ ਸੰਧੂ ਸਾਹਿਬ।
ਬਹੁਤ ਬਹੁਤ ਜੀ, ਠੀਕ ਆ ਜੀ। ਸੋ ਰਾਜੀ ਬਹੁਤ ਆ, ਠੀਕ ਆ ਜੀ। ਬਾਕੀ ਦੁੱਧ ਅੱਗੇ ਸੇਵਾ ਦਾ, ਬਾਕੀ ਜਿੱਡੀ ਕੁ ਵੈੜ ਨੂੰ ਕਰਤੂਤ ਆ, ਠੀਕ ਆ ਜੀ, ਓਨਾ ਕੁ ਦੁੱਧ ਇਹਨੇ ਚਵਾਉਣਾ ਹੀ ਚਵਾਉਣਾ, ਠੀਕ ਆ, ਕਰਮਾਂ ਵਾਲੀ ਨੇ। ਸੋ ਚੰਗੀ ਮਿਲਕ ਰਿਕਾਰਡ ਵੀਰ ਦੱਸ ਰਿਹਾ ਵੀ ਪਿਛਲੇ ਸੂਏ ਪਹਿਲਣ ਨੇ ਚੰਗਾ ਦੁੱਧ ਚਵਾਇਆ। ਤੇ ਸੰਦੀਪ ਵੀਰੇ, ਨਾਲ ਦੀ ਨਾਲ ਇਹਦੀ ਡਿਮਾਂਡ ਵੀ ਦੱਸ ਦਈਏ ਆਪਣੇ ਕਿੰਨੇ ਦਾ?
ਸੰਧੂ ਸਾਹਿਬ ਮੁੱਲ ਕਰਦੇ ਦਾ ਆਪਾਂ 95,000 ਰੁਪਇਆ।
95।
ਹਾਂਜੀ, 90,000 ਦੀ ਦੇ ਦਈਏ ਜੀ।
90 ਦੀ ਨਹੀਂ ਦੇਣੀ ਤੁਸੀਂ ਆ, ਬਾਕੀ ਪੂਰੀ ਲੈਸ ਲੂਸ ਕਰਕੇ ਦੇਣਾ ਮਾਲ ਆਪਾਂ।
ਹਾਂਜੀ, 85,000 ਦੀ ਸੰਧੂ ਸਾਹਿਬ ਜਾਣ ਦਿਓ, 85,000 ਦੀ ਜੱਸ ਨੂੰ ਦੇ ਦਈਏ ਜੀ।
85 ਦੀ। ਲਓ ਜੀ, 85,000 ਦੀ ਵੀਰ ਸੰਦੀਪ ਆਂਦਾ ਵੀ ਇਹ ਆਪਾਂ ਦਵਾਂਗੇ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਥਣ ਦਿਖਾ ਦਿੰਨੇ ਆ। ਆਹ ਕਰੋ ਚੈੱਕ, ਵੰਡਾ ਵਿਰਲਾ ਵੇਖੋ, ਬਹੁਤ ਸੋਹਣੀ ਸਪੇਸ ਵੰਡ ਤੇ। ਹੋਰ ਵੀ ਇਸ ਤਰ੍ਹਾਂ ਤੇ ਕੀ ਹੋਰ ਵੀ ਕਰਦੇ ਮਾਨਤਾ 85 ਚੋਂ।
ਸੰਧੂ ਸਾਹਿਬ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਜੀ। ਹਾਂਜੀ, 83 ਦੀ ਦੇ ਦਾਂਗੇ ਲਾਸਟ।
ਲਓ ਵੀ ਦੋਸਤੋ, ਹੋਰ ਵੀ ਵਿੱਚੋਂ 2000 ਲੈਸ ਹੋ ਜੂਗੀ, 83,000 ਦੀ ਇਹ ਹਾਂ ਜਾਂ ਨਾ ਤੁਹਾਨੂੰ ਵੈੜ ਮਿਲ ਜੂਗੀ।
ਹਾਂਜੀ, ਬਾਕੀ ਸੰਧੂ ਸਾਹਿਬ ਕੋਕਾ ਪੀਸ ਆ, ਸਾਫ ਬਹੁਤ ਜ਼ਿਆਦੀ ਹੈ ਵੈੜ ਜਿੰਨੀ ਹੈਗੀ, ਬਹੁਤ ਜ਼ਿਆਦੀ ਸਾਫ ਹੈ ਥੱਲੋਂ, ਥੱਬੇ ਵਲੀ ਫਿਰਦੀ।
ਹਾਂ, ਥੱਬਿਆਂ ਦੇ ਥੱਬੇ ਵਾਲੀ ਬੈਠੀ ਅੱਜ।
ਬਾਕੀ ਵਜਨ ਵੱਟਾ ਵੇਖੋ ਕਿੱਡਾ ਵੱਡਾ ਵਾ।
ਹਾਂ, ਚੰਗੀ ਆ,
ਬਾਕੀ ਥਾਰ ਪਾਰ ਕੇ ਮਿਲਦੀ ਬੜੀ ਘੱਟ ਹੈ ਸੰਧੂ ਸਾਹਿਬ, ਤੁਹਾਨੂੰ ਪਤਾ।
ਬਹੁਤ ਘੱਟ, ਬਹੁਤ ਘੱਟ।
ਹਾਂਜੀ, ਇਹ ਨਗੀਨੇ ਘੱਟ ਮਿਲਦੇ ਆ ਜੀ।
ਲੈ ਵੀ ਸੰਦੀਪ, ਚੰਗੀ ਹੈ ਵੈੜ ਵੀਰੇ। ਤੇ ਅੱਗੇ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਇੱਕ ਹੋਰ ਹੀਰਾ ਖੜਾ ਪੀਸ।
ਹਾਂਜੀ ਹਾਂਜੀ ਸੰਧੂ ਸਾਹਿਬ ਵੱਡੀ ਵੈੜ ਆ ਗਈ, ਦੂਜਾ ਸੂਆ ਸੂਈ ਆ ਜੀ।
ਅੱਛਾ ਜੀ,
ਇਹ ਵੀ ਰਾਤ ਦੀ ਕੋਈ 8 ਵਜੇ ਦੀ ਸੂਈ ਆ।
8 ਵਜੇ ਦੀ।
ਰਾਤੀ ਆਪਾਂ 7 7.5 ਕਿਲੋ ਇਹਦੇ ਥੱਲਿਓਂ ਜੇਰ ਜੂਰ ਪੈਣ ਤੋਂ ਬਾਅਦ ਬੋਲਾ ਕੱਢਿਆ ਸੀ, ਤੇ ਸਵੇਰੇ ਵੀ ਆਪਾਂ ਇੱਥੇ ਕਿ ਚੋਇਆ ਵਾ।
ਅੱਛਾ ਜੀ।
ਬਾਕੀ ਵੈੜ ਬਹੁਤ ਜ਼ਿਆਦਾ ਕਰਤੂਤ ਵਾਲੀ, ਵੇਖੋ ਕਿੱਥੇ ਬਣੀ ਫਿਰਦੀ ਆ, ਉਨੀ ਗਾਹ ਤੇ ਉਨੀ ਪਛਾਣ ਨਿਕਲੀ ਫਿਰਦੀ।
ਇਹ ਰਾਤੀ ਸੂਈ ਕੱਲ?
ਅੱਜ ਰਾਤ ਦੀ, ਹਾਂਜੀ ਰਾਤ ਦੀ ਸੂਈ, ਇੱਕੋ ਚਵਾਈ ਸਵੇਰੇ ਹੋਈ ਹੈ ਜੀ।
ਅੱਜ ਰਾਤ ਹੀ ਸੂਈ ਹੈ। ਇਹ ਮਾਰਨਿੰਗ ਇੱਕ ਚਵਾਈ ਹੋਈ ਆ, ਹੈ ਦੂਜੇ ਸੂਏ।
ਹਾਂਜੀ, ਮਗਰ ਇਹਦੇ ਬੱਚਾ ਆ ਗਿਆ ਜੀ।
ਮਗਰ ਕੀ ਆ ਗਿਆ? ਬੱਚਾ। ਬਾਬਾ ਇਹ ਬੱਚਾ ਵੇਖੋ, ਠੀਕ ਹੈ ਜੀ, ਆਹ ਬੱਚਾ ਮਗਰ ਆ, ਮੇਲ ਕਾਫ। ਸੋ ਦੂਜਾ ਸੂਆ ਕਿਸਾਨ ਵੀਰੋ ਇਹ ਵੈੜ ਸੂਈ ਆ। ਕੱਦ ਕਾਠ ਇਹਦਾ ਵੀ ਬਹੁਤ ਅਲੱਗਾ ਹੀ ਆ ਕਰਮਾਲੀ ਨੂੰ, ਠੀਕ ਹੈ ਜੀ, ਵੱਡੇ ਕੱਦ ਕਾਠ ਦੇ ਵਿੱਚ ਤੇ ਨਿੱਗਰਤਾ ਬੜੀ ਆ, ਨਿੱਗਰ ਬਹੁਤ ਜ਼ਿਆਦੀ ਆ। ਤੇ ਥਣ ਪੂਰਾ ਗੋਲ ਗੋਲ ਬਹੁਤ ਜ਼ਿਆਦਾ ਕਾਇਮ ਆ, ਮੁੱਠੀ ਹੱਥੀ ਦਾ ਥਣ ਤੇ ਮੋਟੇ ਥਣ ਆ, ਵੰਡ ਵੁੰਡ ਬੜੀ ਚੰਗੀ ਆ, ਠੀਕ ਆ। ਲਿਆਓ ਵੀਰ।
ਬਹੁਤ ਜ਼ਿਆਦਾ ਸਾਫ ਸੁਥਰੀ ਸੰਧੂ ਸਾਹਿਬ ਇਹ ਵੀ।
ਹਾਂ, ਇਹ ਗਾਵਾਂ ਕਾਹਦੇ ਸੰਦੀਪ? ਇਹ ਤਾਂ ਮੱਝਾਂ ਹੀ ਨੇ।
ਮੈਂ ਨਾ ਸੰਧੂ ਸਾਹਿਬ ਪਰੇ ਗੱਲਾਂ ਅੱਜ ਤੇ
ਆ
ਨਵੇਕਲੀਆਂ ਚੀਜ਼ਾਂ ਲਿਆਂਦੀਆਂ ਵੇਖੋ।
ਨਵੇਕਲੀਆਂ ਨਵੇਕਲੀਆਂ ਕੇ
ਵਜਨ ਵੱਟਾ ਵੇਖੋ ਸੰਧੂ ਸਾਹਿਬ ਕਿੱਡਾ ਵੱਡਾ ਵੈੜ ਦਾ।
ਬਹੁਤ ਖੂਬਸੂਰਤ, ਠੀਕ ਆ ਜੀ। ਸੋ ਜੰਮੀਆਂ ਪਲੀਆਂ ਬੜੀਆਂ ਨੇ। ਲਿਆਓ ਵੀਰ ਸੰਦੀਪ, ਐਨੂੰ ਕੱਢ ਕੇ ਦਿਖਾਈਏ। ਸੋ ਜੰਮੀਆਂ ਪਲੀਆਂ ਬੜੀਆਂ ਨੇ, ਠੀਕ ਹੈ ਜੀ। ਤੇ ਇਹ ਰਾਤ ਹੀ ਸੂਈ ਆ, ਇਸੇ ਫਾਰਮ ਤੇ ਦੋਸਤੋ ਸੂਈ ਸਵਾਈ ਆ ਤੇ ਜੇਰ ਜੂਰ ਪ੍ਰੋਪਰ ਪੈ ਗਈ ਆ ਬਾਕੀ।
ਜੇਰ ਦੀ ਵੀ ਸੰਧੂ ਸਾਹਿਬ ਆਪਣੇ ਕੋਲ ਪ੍ਰੋਪਰ ਵੀਡੀਓ ਹੈਗੀ ਆ।
ਠੀਕ ਹੈ ਭਰਾ।
ਹਾਂਜੀ ਹਾਂਜੀ, ਚਵਾ ਬਹੁਤ ਜ਼ਿਆਦਾ ਚੰਗਾ ਨਿਕਲਿਆ। ਬਾਕੀ
ਸੋ ਵੰਡਾ ਵਿਰਲਾ ਇੱਕ ਵਾਰੀ ਦੇਖੋ ਜੀ, ਠੀਕ ਹੈ। ਚਾਰੇ ਥਣ ਆ ਵੰਡਾ ਵਿਰਲਾ ਤੇ ਕਿਆ ਬਾਤਾਂ ਹੋਈ ਪਈ ਗੱਲਬਾਤ। ਸੋ ਤੋਰਾ, ਚਾਲ ਢਾਲ, ਪੂਰੀ ਰੰਗ ਬੰਤਰ ਬਹੁਤ ਜ਼ਿਆਦਾ ਪਿਆਰੀ, ਠੀਕ ਹੈ ਜੀ। ਹਾਂ, ਠੀਕ ਹੈ ਜੀ।
ਬਹੁਤ ਜ਼ਿਆਦਾ ਚਵਾਈ ਚੰਗੀ ਲੱਗੀ ਸੰਧੂ ਸਾਹਿਬ ਇਹਨੂੰ ਵੀ।
ਚਵਾਈ ਫਿਰ ਸੰਦੀਪ ਵੀਰੇ ਥਣ ਹੀ ਦੱਸਣ ਡਿਆ ਵੀ ਥਣ ਹੀ ਲੈ ਜਾ ਕਰਮਾਂ ਨੂੰ ਵੱਖਰੇ ਲੱਗੇ ਥਣ।
ਹਾਂਜੀ ਹਾਂਜੀ। ਥਾਣੇ ਵੀ ਵੇਖੋ ਕਿੰਨੀ ਕਿੰਨੀ ਸਪੇਸ ਤੇ ਲੱਗੇ ਆ, ਬਾਕੀ ਠੰਡੀ ਧੀਰੀ ਵੱਛੀ ਜਿੰਨੀ ਹੈਗੀ ਆ।
ਹਾਂ, ਲਓ ਜੀ, ਠੀਕ ਹੈ ਜੀ। ਵਿਰਲਾ ਬੰਦਾ ਦੇਖੋ, ਬਾਕੀ ਕੱਦ ਕੁੱਦ ਮੇਰੇ ਵੀਰੇ ਉਹ ਦੂਰੋਂ ਨੇੜੋਂ ਕਿਸੇ ਵੀਰ ਨੇ ਤੁਰਨਾ, ਕੱਦ ਵੱਡਾ ਹੀ ਆ, ਠੀਕ ਆ। ਕੱਦ ਵੱਡਾ।
ਵੱਡੀ ਵਹਿੜ ਆ ਫਾਰਮ ਵਾਲੀ ਸੰਧੂ ਸਾਹਿਬ।
ਹਾਂ, ਬਾਕੀ ਚੋਣ ਚਾਣ ਦਾ ਪਸ਼ੂ ਪੂਰਾ ਖਰਾ ਨਿਕਲੂਗਾ, ਠੀਕ ਆ। ਆ ਤੁਸੀਂ ਵੇਖ ਸਕਦੇ ਜੇ ਇੱਕ ਵਾਰੀ ਹਵਾਨੇ ਚੱਡੇ ਦੇ ਉੱਪਰ ਨਾੜਾਂ ਨੂੜਾਂ ਕਾਫੀ ਜ਼ਿਆਦੀਆਂ। ਸੋ ਚੰਗਾ ਦੁੱਧ ਚਵਾ ਜੂਗੀ ਜਿਹੋ ਜਿਹਾ ਭਾਂਡਾ। ਤੇ ਸੰਦੀਪ, ਮੁੱਲ ਇਹਦਾ ਕੀ ਰਹੂਗਾ?
ਸੰਧੂ ਸਾਹਿਬ, ਮੁੱਲ ਇਹਦਾ ਕਰਦੇ ਆ ਆਪਾਂ 1.5।
ਹਾਂ।
ਜੈਸ ਨੂੰ 90 ਦੀ ਦੇ ਦਈਏ ਵੀ।
90 ਦੀ?
ਹਾਂਜੀ।
ਠੀਕ ਆ। ਕਸਰਾ ਕੁਸਰਾ ਕੱਢ ਕੇ ਦੱਸ ਗੱਲ।
85 ਦੀ ਜਾਣ ਦੋ ਵੀ ਸੰਧੂ ਸਾਹਿਬ।
ਜੋੜਾ।
85 ਦੀ ਜਾਣ ਦੋ।
ਲਓ ਵੀ।
85,000 ਦੀ ਜਾਣ ਦੋ। ਬਾਕੀ ਬਾਹਰੋਂ ਸੰਧੂ ਸਾਹਿਬ ਆਪਾਂ ਨੂੰ ਵੀ ਨਹੀਂ ਮਿਲਣੀ ਇਹਦੇ ਨਾਲ ਦੀ ਵਹਿੜ।
ਹੂੰ।
ਵੱਡੀ ਵਹਿੜ ਆ ਪੂਰੀ ਫਾਰਮ ਵਾਲੀ। ਦੁੱਧ ਵੀ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ 25 ਕਿਲੋ ਚਵਾਊਗੀ ਵਹਿੜ ਜਿੱਡੀ ਵਹਿੜ ਆ।
ਬਿਲਕੁਲ। ਠੀਕ ਆ।
ਹਾਂਜੀ, ਪਹਿਲੇ ਸੂਏ ਦਾ ਚੰਗਾ ਰਿਕਾਰਡ ਦੱਸਦੇ ਜੀ।
ਲਓ ਵੀ ਦੋਸਤੋ, ਠੀਕ ਆ, ਇਹ ਵੀ 85 ਦੀ ਦੋਸਤੋ ਪਹਿਲੇ ਨੰਬਰ ਤੇ ਦਿਖਾਈ ਆ। ਬਿਲਕੁਲ ਇੱਕੋ ਜਿਹੀਆਂ ਵਹਿੜਾਂ ਨੇ, ਇੱਕੋ ਜਿਹੀ ਹਾਈਟ ਕੱਦ ਆ, ਠੀਕ ਆ ਜੀ। ਤੇ ਥਣ ਭਾਂਡੇ ਦੇ ਪਾਸਿਓਂ ਵੀ ਇੱਕ ਤੋਂ ਇੱਕ ਵੱਧ ਹੀ ਆ। 85 85,000 ਬਾਕੀ ਜੋੜਾ।
ਰੇਟ ਸੰਧੂ ਸਾਹਿਬ ਅੱਜ ਸੇਮ ਹੀ ਆ ਤਿੰਨਾਂ ਦੇ ਇੱਕ ਹਿਸਾਬ ਦੇ।
ਠੀਕ ਆ ਵੀਰੇ। ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਸੰਦੀਪ ਵੀਰੇ, ਇੱਧਰ ਇੱਕ ਹੋਰ ਤੋਹਫਾ ਜਿਹੜਾ ਆਪਣੇ ਕੋਲ ਸਾਹੀਵਾਲ ਰੰਗ ਦੇ ਵਿੱਚ ਆ।
ਹਾਂਜੀ ਹਾਂਜੀ। ਬਹੁਤ ਠੰਡੀ ਧੀਰੀ ਸੰਧੂ ਸਾਹਿਬ ਇਹ ਵੀ। ਵੇਖੋ ਫਿਕਸ ਚੱਡਾ ਲੱਗਾ, ਅਜੇ 2-4 ਦਿਨ ਲੈ ਜਾਊਗੀ।
ਹਾਂ, ਇਹ ਕੱਢ ਜੂਗੀ ਅਜੇ।
ਬਾਕੀ ਤਿੱਪਣ ਤੱਪਣ ਵੱਛੀ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ ਕੇ।
ਪਰ ਰੰਗ ਰੂੰਗ ਹੀ ਬੜਾ ਯੂਨੀਕ ਜਿਹਾ। ਲਓ ਦੋਸਤੋ, ਰੰਗ ਵੇਖੋ ਤੁਸੀਂ, ਠੀਕ ਆ। ਵੈਸੇ ਆਪਾਂ ਸਾਹੀਵਾਲ ਦੇ ਵਿੱਚ ਦੇਖਦੇ ਆ ਲਾਲ ਰੰਗ, ਬਦਾਮੀ ਰੰਗ। ਆਹ ਕਰੋ ਚੈੱਕ, ਠੀਕ ਆ ਜੀ। ਠੀਕ ਹੈ, ਆਹ ਕਰੋ ਚੈੱਕ, ਠੀਕ ਆ ਜੀ। ਪੂਰੇ ਵਜਨ ਵਜੂਦ ਵਿੱਚ ਆ, ਠੀਕ ਆ। ਸੂਆ ਵੀ ਦੂਜਾ ਹੀ ਹੈ।
ਦੂਜਾ ਦੂਜਾ ਜੀ।
ਠੀਕ ਆ ਜੀ, ਸੂਆ ਦੂਜਾ। ਸੋ ਰੰਗ ਰੂੰਗ ਜਿਹੜਾ ਦੋਸਤੋ ਡਿਫਰੈਂਟ ਜਿਹਾ ਹੈ, ਸ਼ਾਈਨਿੰਗ ਬੜੀ ਕਰਦਾ ਪਿਆ। ਵੈਸੇ ਲਾਲ ਰੰਗ ਵੀ ਆਪਾਂ ਕਹਿ ਦਿੰਦੇ ਆ, ਬਦਾਮੀ ਰੰਗ ਵੀ ਕਹਿ ਦਿੰਦੇ ਆ। ਤੇ ਸੰਦੀਪ, ਵੈਸੇ ਤੁਹਾਡੇ ਅਕੋਰਡਿੰਗ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਇਹਨੂੰ?
ਸੰਧੂ ਸਾਹਿਬ ਦੁੱਧ ਇਹ ਵੀ 24-25 ਕਿਲੋ ਪਾਊਗੀ ਜੀ। ਪਹਿਲੇ ਸੂਏ ਦਾ 22 ਕਿਲੋ ਦਾ ਰਿਕਾਰਡ ਦੱਸਿਆ ਜੀ ਜਿਹੜੇ ਵੀਰਾਂ ਨੇ ਲਈ ਹੈ।
24 25 ਕਿਲੋ। ਠੀਕ ਆ ਬਈ। ਲਓ ਦੋਸਤੋ, 24 25 ਕਿਲੋ ਦੁੱਧ ਵੀਰਾਂ ਦਾ ਭਰਾਉਣਾ ਚਾਹੀਦਾ, ਜਿੱਡੀ ਕੁ ਬਣਤਰ ਆ ਵੈੜ ਨੂੰ, ਜਿੱਡੀ ਕੁ ਹਵਾਨੇ ਲੇਵੇ ਦੀ ਸਟਰਕਚਰ ਆ, ਠੀਕ ਆ।
ਮਾਲ ਸੰਧੂ ਸਾਹਿਬ ਆਇਆ ਦੂਰੋਂ, ਮਾਲ ਨਾ ਇਹ ਥੱਕਿਆ ਪਿਆ ਸਾਰਾ, ਥਕਾਵਟ ਜੀ ਆ ਪਸ਼ੂ ਬਾਰੇ।
ਹਾਂ ਹਾਂ, ਆਹ ਦੇਖੋ ਜੀ, ਠੀਕ ਹੈ। ਆਰਡਰ ਹਵਾਨਾ ਕਾਫੀ ਵੇਨ ਹੈ, ਕਾਫੀ ਨਾੜਾਂ ਹਵਾਨੇ ਚੱਡੇ ਦੇ ਉੱਪਰ। ਸੋ ਚੰਗੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ, ਠੀਕ ਹੈ ਜੀ। ਤੇ ਬਾਕੀ ਥਣ ਪੂਰਾ ਹੱਥੀ ਮੁੱਠੀ ਵਾਲਾ, ਤੇ ਚੌਂ ਨੁਕਰਾਂ ਤੇ ਕਹਿ ਲਈਏ, ਚੌਂ ਗੁੱਠਾਂ ਤੇ ਕਹਿ ਲਈਏ, ਥਣ ਤੁਹਾਨੂੰ ਬੜੀ ਵੰਡ ਤੇ ਲੱਗਾ, ਠੀਕ ਆ। ਆਹ ਲੈ ਲਓ ਵੀ ਕਰੋ ਚੈੱਕ।
ਵਜਨ ਲੋਡ ਵਾਲੀ ਆ ਬਾਕੀ ਸੰਧੂ ਸਾਹਿਬ ਜਿੰਨੀ ਹੈਗੀ ਵੱਛੀ।
ਠੀਕ ਹੈ ਜੀ, ਰੰਗ ਕਲਰ ਵੇਖੋ, ਬਾਕੀ ਆ ਫੇਸ ਦੀ ਕੁਆਲਿਟੀ ਵੇਖੋ। ਆਹ ਦੇਖੋ ਜੀ। ਲਓ ਜੀ, ਬਹੁਤ ਖੂਬਸੂਰਤ, ਬਹੁਤ ਸੋਹਣਾ ਹਵਾਨਾ, ਬਹੁਤ ਸੋਹਣਾ ਥਣ ਲੇਵਾ, ਠੀਕ ਹੈ ਜੀ।
ਚੰਗਾ ਜਗਾਟਾ ਲੱਗਾ ਸੰਧੂ ਸਾਹਿਬ ਬਾਕੀ ਵੇਖੋ। ਬਾਕੀ ਲੰਬੀ ਲੰਬੀ ਵੇਖੋ ਕਿੱਡੀ ਵੈੜ।
ਲਓ ਦੋਸਤੋ, ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ, ਠੀਕ ਆ ਜੀ। ਚੰਗਾ ਐਨੀਮਲ ਆ, ਚੰਗਾ ਪਸ਼ੂ ਆ ਤੇ ਚੰਗੇ ਦੁਧਾਰੂ ਪਸ਼ੂ ਤੇ ਦੀ ਜਿਹੜੀ ਜਿਹੜੀ ਨਿਸ਼ਾਨੀ ਹੋਣੀ ਚਾਹੀਦੀ ਉਹ ਪੂਰੀ ਇਹਦੇ ਵਿੱਚ ਖੂਬੀ ਹੈਗੀ ਕਰਮਾਂ ਵਾਲੀ ਚ। ਤੇ ਸੰਦੀਪ, ਇਹਦਾ ਮੁੱਲ ਵੀਰੇ ਕੀ ਕੀਤਾ ਹਰ?
ਸੰਧੂ ਸਾਹਿਬ ਮੁੱਲ ਇਹਦਾ ਵੀ 90 ਕਰਦੇ, ਦੇਣੀ ਇਹ ਵੀ 85 ਦੀ ਆ।
85।
ਇੱਕੋ ਜਿੱਡੀਆਂ ਵਹਿੜਾਂ ਸੰਧੂ ਸਾਹਿਬ, ਜਿਹੜੀ ਮਰਜ਼ੀ ਕੋਈ ਲੈ ਲੇ।
ਆਹ
ਬਿਲਕੁਲ ਫਿਕਸ ਰੱਖਿਆ ਰੇਟ ਅੱਜ।
ਵੀ ਗੱਲ ਇਹ ਵੀ ਜ਼ਿਆਦੇ ਗੰਨੇ ਆ, ਜ਼ਿਆਦੇ ਗੰਨਿਆਂ 'ਚ ਗੰਨਾ ਨਹੀਂ ਪਸੰਦ ਆਉਂਦਾ ਹੁੰਦਾ।
ਪਸੰਦ ਆਉਂਦਾ ਹੁੰਦਾ। ਬਾਕੀ ਸਾਰੀਆਂ ਵੈਰਾਈਟੀਆਂ ਹੈਗੀਆਂ, ਥਾਰ ਪਾਰਕ ਵੀ ਹੈਗੀ ਆ, ਗਰਲੈਂਡੋ ਵੀ ਹੈਗੀ ਆ, ਸ਼ਾਹੀ ਵਾਲੀ ਵੀ ਹੈਗੀ ਆ।
ਹਾਂ ਹਾਂ, ਲੈ ਲਓ ਦੋਸਤੋ, ਹਰੇਕ ਤਰ੍ਹਾਂ ਦੀ ਬਰੀਡ ਆ ਗਈ ਆ, ਭਾਂਤ ਭਾਂਤ ਦਾ ਪਸ਼ੂ ਆ ਗਿਆ, ਠੀਕ ਆ ਜੀ।
ਹਾਂਜੀ, 85 ਦੀ ਜਾਨ ਦੇ ਵਿੱਚ ਚੰਗਾ ਮਿਲਕ ਚਵਾਓ ਸੰਧੂ ਸਾਹਿਬ ਇਹ ਵੀ।
ਤੇ ਬਾਕੀ ਵਹਿੜਾਂ ਬਹੁਤ ਖੂਬਸੂਰਤ ਆ, ਕੋਈ ਵੀਰ ਸਾਹੀਵਾਲ ਪਸੰਦ ਕਰਦਾ, ਕੋਈ ਗਰਲੈਂਡੋ, ਕੋਈ, ਠੀਕ ਹੈ ਜੀ।
ਥੋੜੇ ਜਿਹੇ ਸੰਧੂ ਸਾਹਿਬ ਪਸ਼ੂ ਨਾ ਥਕਾਵਟ ਦੇ ਵਿੱਚ ਆਏ ਕਰਕੇ ਥੋੜਾ ਤਾਂ ਕਰਕੇ ਕਰਦੀ ਵੱਛੀ, ਥੋੜੀ ਥਕਾਵਟ ਮੰਨ ਗਈ ਆ।
ਹਾਂ, ਨਹੀਂ ਵਹਿੜਾਂ ਸੰਦੀਪ ਚੰਗੀਆਂ ਨੇ ਵੈਸੇ, ਪਸ਼ੂ ਪਤਾ ਲੱਗੀ ਜਾਂਦਾ ਖੜੇ ਖਲੋਤਿਆਂ ਤੋਂ, ਬੜੇ ਖੂਬਸੂਰਤ ਆ।
ਬਹੁਤ ਜ਼ਿਆਦਾ ਖਰੀ ਸੰਧੂ ਸਾਹਿਬ ਵੱਛੀ ਵੀ। ਹਾਂਜੀ ਹਾਂਜੀ,
ਦੁੱਧ ਵੀ ਚਵਾਉਣਗੇ ਚੰਗੇ। ਤੇ ਅੱਜ ਆ ਸੰਦੀਪ ਹੈ
ਨਿੱਕਾ ਜਿਹਾ ਤੋਹਫਾ ਆ ਗਿਆ ਗਾੜੀ ਸੰਧੂ ਸਾਹਿਬ। ਮੈਂ ਕਿਹਾ ਨਿੱਕਾ ਜਿਹਾ ਇੱਕ ਲੈਣ ਦਾ ਤੋਹਫਾ ਗਾੜੀ।
ਵੀ ਇਹ ਰੋਟੀ ਤੋਂ ਬਾਅਦ ਜਿਵੇਂ ਕਹੀਏ ਗੁੜ ਦੀ ਢੇਲੀ ਆ ਗਈ ਆ।
ਹਾਂਜੀ ਹਾਂਜੀ
ਠੀਕ ਆ। ਲੈ ਵੀ ਸੰਦੀਪ, ਇਹਦਾ ਸੂਆ ਵੀਰ ਕਿਵੇਂ ਆ?
ਸੰਧੂ ਸਾਹਿਬ ਚਲੋ ਅਗਲਾ ਰਿਪੋਰਟ ਦੂਜਾ ਇਹਦਾ ਆਪਾਂ ਤੀਜਾ ਕਰਕੇ ਸੌਦਾ ਕਰੇ ਜਿਹੜੇ ਵੀਰ ਨੇ ਕਰਨਾ।
ਠੀਕ ਆ।
ਬਾਕੀ ਫਿਰ ਵੀ ਆਪਦਾ ਅਗਲਾ ਨਰਕ ਪਰਖ ਤਸੱਲੀ ਕਰਕੇ ਕਰੇ ਸੌਦਾ ਜਿੰਨੇ ਕਰਨਾ।
ਲਓ ਦੋਸਤੋ, ਸੂਆ ਮੇਰਾ ਵੀਰ ਕੋਈ ਤੀਜਾ ਕੁ ਮੰਨ ਕੇ ਤੁਸੀਂ ਸੌਦਾ ਕਰ ਲਿਓ। ਕਿੱਦਣ ਸੂਈ ਆ?
ਇਹਨੂੰ ਸੂਈ ਨੂੰ ਚੌਥਾ ਕੁ ਦਿਨ ਆ ਜੀ ਅੱਜ।
ਲਓ ਵੀ ਇਹ ਵੀ 4 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ ਜੀ। ਸੋ ਕ੍ਰਾਸ ਅੰਗ ਦੇ ਵਿੱਚ ਹੈ, ਗ੍ਰੇ ਤੇ ਵਾਈਟ ਦੇ ਵਿੱਚ ਦੋਸਤੋ ਡੱਬੇ ਬਣੇ ਆ, ਠੀਕ ਆ ਵੈਸੇ। ਤੇ ਤੀਜਾ ਚੌਥਾ ਕੁ ਦਿਨ।
ਭਾਅ ਬਿਲਕੁਲ ਮਿੱਠਾ ਜਿਹਾ ਸੰਧੂ ਸਾਹਿਬ ਇਹਦਾ।
ਬੋਲਾ ਸੰਦੀਪ ਕਿੰਨਾ ਵੀਰੇ?
ਬੋਲਾ ਹੋਊਗਾ ਸੰਧੂ ਸਾਹਿਬ 7-8 ਕਿਲੋ।
7-8 ਕਿਲੋ।
ਹਾਂਜੀ, ਤੇ ਜ਼ਿਆਦਾ ਸੂਈ ਨੂੰ ਇਹਨੂੰ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਚੋਣ ਚਾਣ ਚੰਗੀ ਖਰੀ ਆ।
ਇੱਕ ਨੰਬਰ ਸੰਧੂ ਸਾਹਿਬ, ਮੋਟੀ ਮੋਟੀ ਧਾਰ ਉਂਗਲ ਉਂਗਲ ਜਿੱਡੀ।
ਠੀਕ ਆ,
ਆਪਾਂ ਚਵਾਈ ਕਰਕੇ ਸਾਰੇ ਪਸ਼ੂ ਵਿਖਾਉਣੇ, ਪਰ ਟਾਈਮ ਥੋੜਾ ਸੰਧੂ ਸਾਹਿਬ ਹੁਣ।
ਬਿਲਕੁਲ। ਲਓ ਦੋਸਤੋ, ਐਨੀਮਲ ਵੈਸੇ ਨਾ ਜ਼ਿਆਦੇ ਬਣ ਜਾਂਦੇ ਆ, ਪਸ਼ੂ ਜ਼ਿਆਦੇ ਬਣ ਜਾਂਦੇ ਆ। ਸੋ ਕੱਲੇ ਕੱਲੇ ਪਸ਼ੂ ਦੀ ਆਪਾਂ ਚਵਾਈ ਕਰਕੇ ਨਹੀਂ ਵਿਖਾ ਸਕਦੇ, ਠੀਕ ਹੈ ਜੀ। ਨਾਰਮਲੀ ਜੇਕਰ ਗੱਲ ਕਰੀਏ ਤਾਂ ਵੀਡੀਓ ਵੀ ਕਾਫੀ ਲੰਬੀ ਹੋ ਜਾਂਦੀ ਹੈ। ਤੇ ਜਿਹੜਾ ਵੀ ਮੇਰਾ ਭਰਾ ਜਿਹਨੂੰ ਵੀ ਜਿਹੜਾ ਵੀ ਐਨੀਮਲ ਪਸੰਦ ਆਉਂਦਾ, ਇੱਥੇ ਆਣ ਕੇ ਆਪਣਾ ਬਿਲਕੁਲ ਗਿਣਿਆ ਮਿੱਥਿਆ ਪਸ਼ੂ ਜਿਹੜਾ ਸਾਈ ਬਿਆਨਾ ਕਰਕੇ ਤਸੱਲੀ ਤੁਸੀਂ ਕਰ ਲਿਓ।
ਠੰਡੀ ਧੀਰੀ ਬਾਕੀ ਸੰਧੂ ਸਾਹਿਬ ਜਿੰਨੀ ਹੈਗੀ ਆ।
ਠੀਕ ਆ। ਬੱਚਾ ਮਗਰ ਇਹ ਵੱਛੀ ਹੈ?
ਇਹ ਸੰਧੂ ਸਾਹਿਬ ਵੇਖਣਾ ਪੈਣਾ ਜੀ।
ਵੇਖੋ, ਵੱਛਾ ਹੈ।
ਵੱਛਾ ਆ ਗਿਆ ਜੀ।
ਵੱਛਾ।
ਹਾਂਜੀ।
ਲੈ ਵੀ ਸੰਦੀਪ ਵੀਰੇ, ਗਿਫਟ ਕਿੰਨੇ ਦਾ ਦੇਣਾ ਫਿਰ?
ਸੰਧੂ ਸਾਹਿਬ, ਮੁੱਲ ਕਰੀਏ ਇਹਦਾ 36, ਮੁੱਲ ਕਰੀਏ 35।
ਹਾਂ।
32,000 ਦੀ ਦੇ ਦਈਏ ਜੀ।
32 ਦੀ?
ਹਾਂਜੀ।
ਦੇ ਦਿਓ, 32 ਦੀ ਦੇ ਦਈਏ ਜੇ।
2000 ਹੋਰ ਛੋਟ ਕਰ ਦਈਏ, 30,000 ਦੀ ਜਾਣ ਦੀਏ।
30 ਦੀ ਕਰ ਦੋ।
ਜਾਣ ਦੀਏ 30,000 ਦੀ।
ਚਲੋ।
ਬਿਲਕੁਲ ਜਾਇਜ਼ ਆ ਸੰਧੂ ਸਾਹਿਬ, ਦੁੱਧ ਇਹਨੇ 10 11 ਕਿਲੋ ਚਵਾਈ ਜਾਣਾ।
ਚਲੋ ਠੀਕ ਆ।
ਹਾਂਜੀ।
ਬਸ ਠੀਕ ਆ।
ਜਾਣ ਦੋ ਜੀ।
ਜਾਣ ਦੋ ਜੀ। ਲਓ ਦੋਸਤੋ, ਸੱਜਰ ਤਾਜੀ ਸੂਈ ਹੈ ਵੈੜ, 30,000 ਦੀ ਇਹ ਅੱਜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
30,000 ਦੀ ਸੰਧੂ ਸਾਹਿਬ।
ਹਾਂ ਨਾ ਜਿਹੜੀ 30,000 ਦੀ ਆ। ਬਾਕੀ ਥਣ ਥੂਣ ਵਾਲੇ ਪਾਸੇ ਆਪਾਂ ਤੁਹਾਨੂੰ ਦਿਖਾਈ ਦਿੱਤਾ ਪ੍ਰੋਪਰ। ਸੋ ਵੈੜ ਚੰਗੀ ਆ, ਪਸੰਦ ਆਊਗੀ, ਠੀਕ ਆ। ਅੱਗੇ ਤੁਹਾਨੂੰ ਦੋ ਮੱਝਾਂ ਦਿਖਾ ਦੇਣੀਆਂ, ਇੱਕ ਮੱਝ ਸੂਈ ਹੈ ਤੇ ਇੱਕ ਹੀ ਗੱਭਣ। ਲੈ ਵੀ ਸੰਦੀਪ, ਜਿਹੜੀ ਆ ਸੂਈ ਆ ਵੀਰ, ਇਹ ਸੂਆ ਕਿਵੇਂ ਆ?
ਸੂਆ ਸੰਧੂ ਸਾਹਿਬ ਤੀਜਾ ਸੂਈ ਹੈ ਜੀ ਇਹ।
ਤੀਜਾ ਸੂਆ।
ਹਾਂਜੀ।
ਤੇ ਮਗਰ ਕੱਟਾ ਦੇ?
ਮਗਰ ਕੱਟੀ ਆ ਗਈ ਜੀ।
ਕੱਟੀ ਆ ਮਗਰ।
ਹਾਂਜੀ।
ਲਓ ਵੀ ਮਗਰ ਕੱਟੀ ਆ, ਠੀਕ ਆ ਜੀ। ਤੇ ਗ੍ਰੇਡਡ ਦੇ ਵਿੱਚ ਵੀ ਆ ਜਾਂਦੀ ਹੈ, ਥੋੜਾ ਜਿਹਾ ਨੀਲੀ ਦੇ ਕ੍ਰਾਸ ਆ।
ਹਾਂਜੀ ਹਾਂਜੀ।
ਗ੍ਰੇਡਡ ਦੇ ਵਿੱਚ ਹੀ ਆ, ਠੀਕ ਆ। ਮੱਥੇ ਬਾਹਲਾ ਚਾਰ, ਬਿਲਕੁਲ ਚਾਰੇ ਖੁਰ ਤੋਂ ਪਏ ਆ। ਅੱਜ ਦਿਨ ਕਿੰਨਾ ਵੀਰ?
ਦਿਨ ਸੰਧੂ ਸਾਹਿਬ ਇਹਨੂੰ 8 ਦਾ ਹੋ ਗਿਆ ਸੂਈ ਨੂੰ।
8 10।
ਹਾਂਜੀ ਹਾਂਜੀ।
ਤੇ ਦੁੱਧ ਕਿੰਨੇ ਕੁ ਤੇ ਆ ਗਈ ਹੋਊਗੀ?
ਦੁੱਧ ਸੰਧੂ ਸਾਹਿਬ 9 ਤੋਂ 10 ਕਿਲੋ ਦੇ ਵਿੱਚ ਹੋਊਗਾ ਜੀ ਇਹਦੇ ਥੱਲੇ, ਜਿਹੜਾ ਪੱਕਾ ਲੀਟਰ ਵਾਲਾ ਵਾ।
ਹੁਣ ਹਾਂ,
ਇਹ ਨਹੀਂ ਆਪਾਂ 12 ਕਿਲੋ ਕਹਿ ਦਈਏ, 14 ਕਿਲੋ ਕਹਿ ਦਈਏ, 15 ਕਿਲੋ ਕਹਿ ਦਈਏ, ਉਹ ਗੱਲ ਨਹੀਂ।
ਵੀ ਵੇਚਣੇ ਤੇ ਮੰਨ ਲਾ ਮੱਝ ਦਾ ਵੇਚਣੀ ਆ, ਵੀ ਵੇਚਣ ਦੇ ਮਾਰੇ ਮੰਨ ਲਾ ਵੀ ਆਪਾਂ ਕਿਹੜਾ ਚੋਇਆ ਵੀ ਕਹਿ 18 ਲੀਟਰ ਕਰੂਗੀ।
ਗਲਤ ਕਹਿ ਦਈਏ ਸੰਧੂ ਸਾਹਿਬ, ਰਾਤੀ ਮੈਂ ਆਪਣੇ ਕੋਲ ਆਈ ਆ, ਦੁੱਧ ਜਿਹੜੇ ਘਰੋਂ ਲਈ ਆ 12 ਕਿਲੋ ਦੁੱਧ ਉਹਨਾਂ ਦੂਜੇ ਸੂਏ ਸੰਧੂ ਸਾਹਿਬ ਇਹਦੇ ਥੱਲੇ ਚੋਇਆ ਵਾ।
ਹਾਂ, ਠੀਕ ਆ,
ਦੁੱਧ ਅਜੇ ਵੀ ਮੈਂ 12 ਕਿਲੋ ਆਰਾਮ ਨਾਲ ਭਰੀ ਜਾਊਗੀ, ਆਪਾਂ 15 ਕਿਲੋ ਦੇ ਆਂਦੇ ਨਹੀਂ ਕਿਸੇ ਵੀਰ ਨੂੰ ਵੀ।
ਬਿਲਕੁਲ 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 ਬਿਲਕੁਲ
ਬਾਕੀ ਚੋਣ ਇੱਕ ਨੰਬਰ, ਪੋਲੀ ਭੂਗਰ ਗਈ ਏ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਠੀਕ ਆ। ਲਓ ਵੀ ਦੋਸਤੋ, ਇੱਕ ਵਾਰੀ ਹੁਣ ਜਿਹੜਾ ਬਿਲਕੁਲ ਸਮਾਂ ਚੁਵਾਈ ਦਾ ਹੈ, ਸ਼ਾਮ ਦਾ ਸਮਾਂ ਹੈ, ਤੇ ਜਿੰਨੀ ਕੁ ਬਣੀ ਥਣੀ ਹੈ ਹੁਣ ਸਮੇਂ ਦੇ ਅਕੋਰਡਿੰਗ, ਉਹ ਤੁਸੀਂ ਇੱਕ ਵਾਰੀ ਵੇਖ ਕੇ ਆਈਡੀਆ ਲਾ ਹੀ ਲੈਣਾ, ਠੀਕ ਆ ਜੀ। 9 10 9 10 ਦੇ ਦਰਮਿਆਨ ਜਿਹੜੀ ਹੁਣ ਚੱਲਣ ਡਈ ਆ। ਚੌੜਾ ਪਿੱਠ ਪੁੜਾ, ਉੱਪਰੋਂ ਬਿਲਕੁਲ ਸਿੰਗਲ ਹੱਡੀ ਦੀ ਤੇ ਸੋਹਣੀ ਹਾਈਟ ਕੱਦ ਵਿੱਚ।
ਬਾਕੀ ਚਵਾਈ ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ ਲੱਗੀ ਆ।
ਠੀਕ ਆ ਵੀਰ।
ਹਾਂਜੀ
ਬਾਕੀ ਚੋਣ ਚਾਣ ਦਾ ਦੋਸਤੋ ਪਸ਼ੂ ਮਾੜਾ ਨਹੀਂ ਨਿਕਲਦਾ, ਚੋਣ ਚਾਣ ਦੀ ਚੰਗੀ ਆ।
ਸੰਧੂ ਸਾਹਿਬ, ਚਲੋ ਆਪਾਂ ਪੈਸੇ ਦੇ ਕੇ ਆਉਣੇ, ਅਗਲੇ ਵੀਰ ਭਰਾਵਾਂ ਤੋਂ ਆਪਾਂ ਲੈਨੇ ਆ।
ਆ
ਆਪਾਂ ਚੋਣ ਦਾ ਪਸ਼ੂ ਮਾੜਾ ਲੈਣਾ ਨਹੀਂਗਾ, ਨਾ ਮਹਾਰਾਜ ਕਿਹੋ ਜਿਹਾ ਕੰਮ ਕਰੇ ਤੇ ਨਾ ਆਪਾਂ ਕਰਨਾ ਹੀ ਆ ਜੀ।
ਸਹੀ ਹੈ ਵੀਰ, ਸਹੀ ਹੈ ਜੀ।
ਚੋਣ ਦਾ ਪਸ਼ੂ ਆਪਣਾ ਕੋਈ ਵੀ ਨਾ ਮਾੜਾ ਹੋਊਗਾ ਜੀ।
ਲਓ ਵੀ ਦੋਸਤੋ, ਮੱਝ ਤੁਸੀਂ ਕਰੋ ਚੈੱਕ।
ਜੇ ਸੰਧੂ ਸਾਹਿਬ ਹੋਊਗਾ ਤਾਂ ਪਹਿਲਾਂ ਅਗਲੇ ਨੂੰ ਦੱਸਾਂਗੇ, ਵੀਰ ਜੀ ਇਹ ਚਾਹ ਫਾਲਟ ਜੇ।
ਬਸ ਜੀ ਬਸ, ਦੱਸ ਕੇ ਦਿੱਤਾ ਜਾਵੇ, ਕੋਈ ਗਲਤ ਗੱਲ ਨਹੀਂ ਗੀ।
ਹਾਂਜੀ ਹਾਂਜੀ। ਆਪਾਂ ਲੰਮਾ ਲੰਮਾ ਸਮਾਂ ਸੰਧੂ ਸਾਹਿਬ ਕੰਮ ਕਰਨਾ ਵਾ।
ਆ ਸਹੀ ਹੈ।
ਹਾਂਜੀ। ਬਾਕੀ ਵਜਨ ਲੋਹ ਵਾਲੀ ਹੈ ਸੰਧੂ ਸਾਹਿਬ, ਲੇਵਾ ਲੂਆ ਚੰਗਾ ਮੈਂ ਦਾ।
ਹਾਂ, ਨਹੀਂ ਚੰਗਾ ਥਣ ਭਾਂਡਾ ਚੰਗਾ, ਸਾਫ ਸੁਥਰੀ ਆ।
ਹਾਂਜੀ ਹਾਂਜੀ
ਉੱਪਰੋਂ ਦੋਸਤੋ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਚੰਗੀ ਆ। ਜਿੰਨੀ ਵੀ ਆ ਬਾਡੀ ਬਣਤਰ ਦੀ ਚੰਗੀ ਆ। ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਗੁਲਾਈ ਦੇ ਵਿੱਚ ਸਿੰਗ ਆ, ਆ ਮੂੰਹ ਮੱਥੇ ਤੋਂ ਆ, ਠੀਕ ਆ। ਤੇ ਮਗਰ ਵੀ ਕੱਟੀ ਫੀਮੇਲ ਕਾਫ ਆ।
ਹਾਂਜੀ ਹਾਂਜੀ।
ਲੈ ਵੀਰ ਸੰਦੀਪ, ਦੇਣੀ ਕਿੰਨੇ ਦੀ ਆ?
ਸੰਧੂ ਸਾਹਿਬ ਮੁੱਲ ਕਰੀਏ 95, ਮੁੱਲ ਕਰੀਏ ਲੱਖ, ਜੈਸ ਨੂੰ 85,000 ਦੀ ਮੈਂ ਦੇ ਦਈਏ।
ਆ 85 ਦੇ ਦਈਏ ਕਿ ਕਰਨਾ ਛੋਟ ਛੱਪਾ ਹੋਰ?
ਹਾਂਜੀ। 2000 ਛੋੜ ਕਰ ਦਈਏ, 83 ਦੀ ਜਾਣ ਦਈਏ ਜੀ।
ਦਿਓ।
ਦੇ ਦਿਓ, ਹੋਰ ਵੀ ਹੈਗਾ ਤੇ ਹੋਰ ਵਿੱਚ ਵੇਖ ਲਓ।
ਹੁਣ ਸੰਧੂ ਸਾਹਿਬ ਗੁੰਜਾਇਸ਼ ਨਹੀਂ ਹੈਗੀ ਇਸ ਤਰ੍ਹਾਂ।
ਚੱਲ ਨਹੀਂ ਹੈਗੀ ਤੇ ਫਿਰ ਜਾਣ ਦੋ। ਲਓ ਜੀ, 83,000 ਦੀ, ਠੀਕ ਹੈ ਜੀ।
83,000 ਦੀ ਜਾਣ ਦਿਓ। 83,000 ਦੀ ਜਾਣ ਦਿਓ। ਹਾਂਜੀ।
ਕਸਰਾ ਕੁਸਰਾ ਕੱਢ ਕੇ ਆ ਪੂਰਾ ਜਿਹੜਾ ਦੋਸਤੋ ਟਾਇਰ ਤੋਂ ਟਾਇਰ ਕੰਮ ਕਰਕੇ ਜਿਹੜਾ ਵੀਰਾਂ ਦਾ ਵੀ ਆਪਾਂ ਦੇਵਾਂਗੇ ਮਾਲ ਵੀ ਪੂਰਾ।
ਸੰਧੂ ਸਾਹਿਬ, ਮੈਂ ਚਲੋ 95,000 ਦੀ ਆ, ਪਰ ਆਪਾਂ 83,000 ਦੀ ਦੇ ਦਾਂਗੇ।
ਠੀਕ ਆ, ਵੀ ਛੋਟ ਛੱਪੇ ਕਰਕੇ ਮਾਲ ਤੁਹਾਨੂੰ ਮਿਲ ਰਿਹਾ, ਠੀਕ ਹੈ ਜੀ।
ਹਾਂਜੀ।
ਤੇ ਪਹਿਲੀਆਂ ਦੇ ਵਿੱਚ ਤੁਸੀਂ ਸੌਦਾ ਕਰ ਲਿਓ ਤੇ ਚੰਗੀ ਆ ਮੱਝ, ਠੀਕ ਹੈ ਜੀ। 9 10 9 10 ਤੇ ਚੱਲਣ ਡਈ ਆ। ਇਧਰ ਇੱਕ ਗੱਬਣ ਤੁਹਾਨੂੰ ਦਿਖਾ ਦਿੰਦੇ ਤੋਹਫਾ, ਇੱਕ ਹੋਰ ਗੱਬਣ ਮੱਝ ਇੱਕ ਵਾਰੀ ਆ ਤੁਸੀਂ ਵੇਖ ਕੇ ਚੈੱਕ ਕਰ ਲਓ। ਬਾਡੀ ਬਣਤਰ ਦੀ, ਵਜਨ ਵਟਾ ਪੂਰਾ ਫੁੱਲ, ਠੀਕ ਹੈ, ਵਜਨ ਵਟਾ, ਹਾਈਟ ਮੀਡੀਅਮ ਦੇ ਵਿੱਚ ਆ ਤੇ ਫੇਸ ਕੁਆਲਿਟੀ ਕਰੋ ਚੈੱਕ, ਮੱਥੇ ਬੱਲ, ਅੱਖਾਂ ਦੇ ਵਿੱਚ ਬਿਲਕੁਲ ਜਵਾਬ ਆ ਤੇ ਬੱਗੀ ਮੁੱਛ, ਚਾਰੇ ਖੁਰ ਚਾਰੇ ਪੈਰ ਧੁੱਪੇ ਆ।
ਨੀਲੀ ਜਾਂਦੀ ਸੰਧੂ ਸਾਹਿਬ।
ਸੋ ਨੀਲੀ ਤੇ ਨੀਲੀ ਰਾਵੀ ਦੇ ਵਿੱਚ ਕੋਈ ਮੰਨ ਲੈ, ਚਾਹੇ ਨੀਲੀ ਦੇ ਵਿੱਚ ਮੰਨ ਲਏ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸੰਦੀਪ, ਇਹਦਾ ਸੂਆ ਕਿੰਨਵਾਂ?
ਸੂਆ ਸੰਧੂ ਸਾਹਿਬ ਉਹਨਾਂ ਨੇ ਦੂਜਾ ਆਖਿਆ, ਕੋਈ ਤੀਜਾ ਮੰਨ ਕੇ ਸੌਦਾ ਕਰੇ ਵੀਰ ਨੇ ਜਿਹੜੇ ਉਹਨੇ ਕਰਨਾ ਆਪਣੇ ਆਪ।
ਠੀਕ ਆ ਜੀ।
ਬਾਕੀ ਸਿੰਗੀ ਸੁੰਗੀ ਵੇਖੋ ਕਿੱਡੀ ਨਿੱਕੀ ਲੱਗੀ ਆ। ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਸੰਧੂ ਸਾਹਿਬ।
ਬਹੁਤ ਵਧੀਆ। ਹਾਂ, ਬਿਲਕੁਲ।
ਅੱਖਾਂ ਵੀ ਦੋਵਾਂ 'ਚ ਜਵਾਬ ਹੈਗਾ।
ਲਓ ਵੀ ਦੋਸਤੋ, ਲੋਡ ਲਾਡ ਬੜਾ, ਠੀਕ ਹੈ ਜੀ, ਭਾਰੀ ਆ, ਫੁੱਲ ਵਜਨਦਾਰ ਆ।
ਤੋਰੀਏ ਜੀ।
ਇਧਰੋਂ ਕਰੋ ਚੈੱਕ, ਦਿਨ ਲੈਂਦੀ ਹੈ ਜੀ, ਠੀਕ ਆ।
ਹਾਂਜੀ ਸੰਧੂ ਸਾਹਿਬ, ਦਿਨ ਲੈਂਦੇ 12 ਕਿਲੋ ਦੁੱਧ ਮੈਂ ਨੇ ਚਵਾਇਆ ਵਾ। ਐਰ ਕੀ ਚਲੋ ਵੱਧ ਹੀ ਕਿਲੋ ਭਰੂਗੀ ਮੈਂ, ਚੰਗੀ ਆ।
ਹਾਂ ਹਾਂ, ਬਿਲਕੁਲ। ਮਧਰੀ ਡੋਲ ਦੇ ਵਿੱਚ ਸੰਦੀਪ ਪਸ਼ੂ ਦੁੱਧ ਚੰਗਾ ਚਵਾ ਜਾਂਦੇ ਆ।
ਚੰਗਾ ਚਵਾ ਜਾਂਦਾ ਵਾ।
ਹਾਂ,
ਬਾਕੀ ਥਣ ਭਾਂਡੇ ਦੇ ਸੰਧੂ ਸਾਹਿਬ ਸਾਫ ਆ।
ਸਹੀ ਆ।
ਅਜੇ ਸ਼ਾਇਦ ਹੀ ਆਉਂਦਾ, ਮੇਰੇ ਹਿਸਾਬ ਨਾਲ 4-5 ਦਿਨ ਲੈ ਜਾਊਗੀ ਮੈਂ।
ਠੀਕ ਆ ਜੀ।
ਤੇ ਪੋਲੀ ਚੰਗੀ ਰੂੰ ਵਰਗੀ ਜੀ ਇਹ ਵੀ।
ਠੀਕ ਆ। ਲਓ ਵੀ ਦੋਸਤੋ, 4-5 4-5 ਕੁ ਦਿਨ ਐਸਟੀਮੇਟ ਲਾ ਲਿਓ ਵੀ 4-5 ਕੁ ਦਿਨ ਹਜੇ ਨਾਰਮਲ ਲੈ ਜਾਊਗੀ ਆਰਾਮ ਨਾਲ।
ਇਹ ਨਹੀਂ ਲਾਮਾ ਆਉਂਦਾ ਵੀ ਘਰੇ ਵੀ ਹੋਊਗੀ ਮੈਂ।
ਤੇ ਮਧਰੀ ਡੌਲੀ ਦੇ ਵਿੱਚ ਆ, ਮਧਰੀ ਗੋਟੀ ਦੇ ਜਿਵੇਂ ਆਪਾਂ ਨੋਟ ਕਰਾ ਦਿੰਦੇ ਆ ਵੀ ਨੀਲੀ ਜਾਂ ਨੀਲੀ ਰਾਵੀ ਦੇ ਪਸ਼ੂ ਆ ਮਧਰੀ ਗੋਟੀ ਦੇ ਵਿੱਚ, ਠੀਕ ਆ ਜੀ। ਮਧਰੀ ਡੌਲੀ ਦੀ ਆ, ਸਿੰਗਲ ਹੱਡੀ ਆ, ਵਜਨ ਲੋਡ ਪੂਰਾ, ਠੀਕ ਆ। ਬਹੁਤ ਸੋਹਣੀ ਫੇਸ ਕੁਆਲਿਟੀ ਦੇ ਵਿੱਚ ਆ, ਮੂੰਹ ਮੱਥੇ ਦੀ ਬੜੀ ਚੰਗੀ ਆ।
ਨਿੱਕੀ ਨਿੱਕੀ ਸਿੰਗੀ ਲੱਗੀ ਸੰਧੂ ਸਾਹਿਬ।
ਹਾਂ, ਠੀਕ ਆ ਜੀ।
ਬਾਕੀ ਖੁੱਲੂ ਚੰਗੀ ਸੰਧੂ ਸਾਹਿਬ ਥੱਲਿਓਂ।
ਥੱਲੇ ਸੰਦੀਪ ਅਜੇ ਤਾਂ ਮੈਨੂੰ ਲੱਗਦਾ ਵੀ ਬਣਦੀ ਬੁਣਦੀ ਪਈ ਅੱਗੇ ਨਾ।
ਹਾਂਜੀ ਹਾਂਜੀ ਸੰਧੂ ਸਾਹਿਬ, ਅਜੇ ਮੇਰੇ ਹਿਸਾਬ ਨਾਲ ਹਫਤਾ ਹੀ ਲੈ ਜੂਗੀ ਝੋਟੀ।
ਹਾਂ, ਲਓ ਤੁਸੀਂ ਦੁੱਧ ਵਾਲੇ ਪਾਸੇ, ਠੀਕ ਹੈ ਜੀ, ਦੁੱਧ ਵਾਲੇ ਪਾਸੇ ਵੀ ਕਾਫੀ ਚੰਗੇ ਖਰੇ ਪਸ਼ੂ ਨਿਕਲਦੇ ਆ। ਪਹਿਲਾਂ ਆਪਾਂ ਨੋਟ ਕਰਾ ਦਿੱਤਾ ਵੀ ਮਧਰੀ ਡੌਲੀ ਦੇ ਵਿੱਚ ਪਸ਼ੂ ਜਿਹੜੇ ਆ।
ਚੰਗਾ ਦੁੱਧ ਚਵਾ ਦੂਗੀ ਸੰਧੂ ਸਾਹਿਬ ਮੈਂ।
ਹਾਂ
ਬਾਕੀ ਨਿੱਗਰ ਚੰਗੀ ਆ ਜੀ।
ਹਾਂ, ਸੋ ਢਿੱਲ ਬਹੁਤ ਜ਼ਿਆਦੀ ਆ, 5-7 ਦਿਨਾਂ ਦੇ ਵਿੱਚ ਚੰਗੀ ਸੋਹਣੀ ਤਿਆਰੀ ਕਰੂਗੀ, ਠੀਕ ਆ ਜੀ, ਕਿਉਂਕਿ ਅਜੇ ਸਮਾਂ ਲੈਂਦੀ ਆ।
ਆ ਸਾਰੀ ਸੰਧੂ ਸਾਹਿਬ ਢਿੱਲ ਕੱਢ ਜਾਣੀ ਮੈਂ ਨੇ, ਆ ਵੇਖੋ ਕਿੰਨੀ ਢਿੱਲ ਆ,
ਆਹ ਦੇਖੋ, ਢਿੱਲ ਬਹੁਤ ਜ਼ਿਆਦੀ ਆ, ਥਣ ਲੰਬਾ, ਆਹ ਦੇਖੋ ਬਈ
ਚੰਗੀ ਬਣੂਗੀ ਥੱਲਿਓਂ ਸੰਧੂ ਸਾਹਿਬ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਬਾਕੀ ਲੱਗੀ ਮੈਨੂੰ।
ਲੈ ਵੀ ਸੰਦੀਪ, ਮੁੱਲ ਵੀ ਦੱਸ ਦਿੰਦਾ।
ਮੁੱਲ ਸੰਧੂ ਸਾਹਿਬ ਇਹਦਾ ਕਰਦੇ ਆਪਾਂ 85,000 ਰੁਪਇਆ।
ਹਾਂ।
80,000 ਦੀ ਦੇ ਦਈਏ ਜੀ।
80,000 ਦੀ?
ਹਾਂਜੀ।
ਆਉਣ ਦੇ ਹੋਰ ਥੱਲੇ।
ਇੱਕੋ ਗੱਲ ਹੀ।
ਇੱਕ ਹੀ ਕਿ ਆਪਾਂ ਖੇਡੇ ਨਹੀਂ ਪੈਣਾ, ਕੰਮ ਨਿਬੇੜਨਾ ਵੀ ਇੱਕ ਇੱਕ ਗੱਲ।
76,000 ਦੀ ਜੱਸ ਨੂੰ ਜਾਣ ਦਿਓ। ਮੈਂ ਨਾ ਸੰਧੂ ਸਾਹਿਬ 76,000 ਦੀ ਜੱਸ ਨੂੰ ਜਾਣ ਦਿਓ।
76,000 ਦੀ।
76,000 ਦੀ ਜਾਣ ਦੀ।
ਲਓ ਵੀ ਦੋਸਤੋ, ਐਂਡ ਤੋਂ ਐਂਡ ਜਿਹੜਾ 76,000 ਦੀ ਇਹ ਤੁਹਾਨੂੰ ਮਿਲੂਗੀ, ਠੀਕ ਆ।
ਬਾਕੀ ਸੰਧੂ ਸਾਹਿਬ ਭਾਅ ਵੀ ਜਾਇਜ਼ ਆ, ਮੈਂਹ ਵੀ ਚੰਗੀ ਆ।
ਮਿੱਠੇ ਮਿੱਠੇ ਮੁੱਲ ਆ, ਮਿੱਠੇ ਮਿੱਠੇ ਭਾਅ ਪੜਤੇ ਆ।
ਹਾਂਜੀ। ਦੁੱਧ ਵਾਲੀ ਆ ਝੋਟੀ ਬਾਕੀ ਜਿੰਨੀ ਹੈਗੀ ਆ।
ਪਸ਼ੂ ਐਨੀਮਲ ਜਿਹੜੇ ਆ ਸਾਰੇ ਖਰੇ ਆ, ਠੀਕ ਆ ਜੀ।
ਸਾਫ ਆ। ਸੰਧੂ ਸਾਹਿਬ, ਅੱਜ ਆਪਣੇ ਕੋਲ ਪਸ਼ੂ ਜਿੰਨੇ ਹੈਗੇ ਸਾਰੇ ਖਰੇ ਆ, ਸੋਨੇ ਵਰਗੇ ਆ।
ਆਹ ਦੇਖੋ। ਬਿਲਕੁਲ ਜੀ ਬਿਲਕੁਲ, ਹਰ ਵਾਰ ਦੀ ਤਰ੍ਹਾਂ ਹੀ ਪਸ਼ੂ ਹਰ ਵਾਰੀ ਵੈਸੇ ਚੰਗੇ ਚੰਗੇ ਤੁਸੀਂ ਲੈ ਕੇ ਆਉਂਦੇ ਹੋ।
ਹਾਂਜੀ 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 ਹਾਂਜੀ।
ਤੇ ਲਓ ਵੀ ਦੋਸਤੋ, ਵੈਸੇ ਅੱਜ ਵੀ ਜਿਹੜਾ ਮੁੱਲ ਆ ਜਾਇਜ਼ ਹੀ ਆ। ਪਿਛਲੀ ਵੀਡੀਓ ਵੀ ਆਪਾਂ ਪਾਈ ਸੀਗੇ, ਪਸ਼ੂ ਬੜੇ ਭਾਅ ਪੜਤੇ ਦੇ ਵਿੱਚ ਦਿੱਤੇ ਸੀਗੇ, ਠੀਕ ਹੈ ਜੀ। ਤੇ ਜਿਹੋ ਜਿਹਾ ਐਨੀਮਲ ਆਪਾਂ ਖਰੀਦਦੇ ਆ ਉਹੋ ਜਿਹਾ ਆਪਾਂ ਨੂੰ ਰੇਟ ਭਰਨਾ ਪੈਂਦਾ, ਠੀਕ ਹੈ ਜੀ।
ਸੰਧੂ ਸਾਹਿਬ ਜਾਨਵਰ ਚੰਗੇ ਲਈਦੇ, ਮਹਾਰਾਜ ਦੀ ਮਿਹਰ ਨਾਲ ਸੁਥਰਾ ਪਸ਼ੂ ਲਿਆਈਦਾ।
ਹਾਂ, ਲਓ ਵੀ ਫਿਲਹਾਲ ਅੱਜ ਕਿਸਾਨ ਵੀਰੋ ਇਹ ਤੁਹਾਨੂੰ ਟੋਟਲ ਆਪਾਂ 6 ਪਸ਼ੂ ਦਿਖਾਉਣੇ ਸੀਗੇ, ਠੀਕ ਹੈ ਜੀ। ਤੇ 6 ਨਗਾਂ ਦੀ ਤੁਹਾਨੂੰ ਡਿਟੇਲ ਮਿਲ ਗਈ ਆ। ਬਾਕੀ ਵੱਧ ਤੋਂ ਵੱਧ ਅੱਗੇ ਮੇਰਾ ਵੀਰ ਵੀਡੀਓ ਸ਼ੇਅਰ ਕਰ ਦਿਓ, ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਕਵਰੇਜ ਪਹੁੰਚ ਸਕੇ। ਸੰਦੀਪ, ਇੱਕ ਨੰਬਰ ਬੋਲ ਵੀਰ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ 84370 ਜੀ 38939, ਇੱਕ ਹੈਗਾ ਜੀ 98146 ਜੀ 38939 ਜੀ।
ਠੀਕ ਹੈ ਵੀਰ ਸੰਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਜੀ ਆਇਆਂ ਨੂੰ ਮਹਾਰਾਜ ਜੀ।
ਲਓ ਦੋਸਤੋ, ਅੱਜ ਆਪਣੀ ਵਿਸ਼ੇਸ਼ ਖਾਸ ਵਿਜ਼ਿਟ ਸੀਗੀ ਭੁੱਲਰ ਡੇਅਰੀ ਫਾਰਮ, ਪਿੰਡ ਸੁਰਸਿੰਘ, ਠੀਕ ਹੈ ਜੀ। ਆਓ ਇੱਥੇ ਆਣ ਕੇ ਆਪਣੀ ਨਿਰਖ ਪਰਖਾ ਤਸੱਲੀ ਕਰੋ। ਮਾਲ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਉਂਦਾ ਰਹਿੰਦਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।